ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਚੌਦਾਂ ਪੰਦਰਾਂ ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਤੀਹ ਮਈ ਤੱਕ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਨੂੰ ਦਿਆਂਗੇ। ਸੈਟਲਾਈਟ ਤਸਵੀਰਾਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਜੀ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਦੁਪਹਿਰ ਦੀ ਵੀਡੀਓ ਦੇ ਵਿੱਚ ਅਪਡੇਟ ਦਿੱਤੀ ਸੀ ਕਿ ਇੱਕ ਸਿਸਟਮ ਜਿਹੜਾ ਬੱਦਲ ਬਣਿਆ ਸੀ ਲੁਧਿਆਣਾ ਦੇ ਦੱਖਣ ਪੱਛਮੀ ਖੇਤਰਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਰਾਏਕੋਟ ਔਰ ਮਲੇਰਕੋਟਲਾ, ਧੂਰੀ, ਨਾਭਾ ਸਣੇ। ਸੋ ਇਹਨਾਂ ਖੇਤਰਾਂ ਤੋਂ ਬੱਦਲ ਲੰਘ ਚੁੱਕਿਆ ਜੀ ਅਤੇ ਹਰਿਆਣੇ ਦੇ ਵਿੱਚ ਇਸ ਵੇਲੇ ਸਰਗਰਮ ਹੈ। ਕੁਝ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ, ਕੁਝ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਹਨੇਰ ਝੱਖੜ ਚੱਲਣ ਦੀ ਉਮੀਦ ਹੈ। ਆਉਂਦੇ ਦਿਨਾਂ ਦੀ ਆਪਾਂ ਗੱਲ ਕਰਨੀ ਹੈ ਜੀ। ਅੱਜ ਸੋਲਾਂ ਤਰੀਕ ਹੈ, ਸਤਾਰਾਂ, ਅਠਾਰਾਂ, ਉੱਨੀ, ਵੀਹ, ਸਤਾਰਾਂ ਅਠਾਰਾਂ ਜਿਹੜੇ ਦਿਨ ਨੇ ਜੀ, ਇਹਨਾਂ ਦਿਨਾਂ ਦੇ ਵਿੱਚ ਹੀਟ ਵੇਵ ਚੱਲਦੀ ਰਹਿਣੀ ਹੈ। ਗਰਮ ਲੋ ਜਿਹੜੀ ਆ ਚੱਲੇਗੀ। ਦੱਖਣ ਪੱਛਮੀ ਜਿਹੜੀ ਰੇਗਿਸਤਾਨ ਤੋਂ, ਰਾਜਸਥਾਨ ਤੋਂ ਆਉਂਦੀਆਂ ਜਿਹੜੀਆਂ ਹਵਾਵਾਂ ਨੇ, ਉਹਦੇ ਸਦਕਾ ਗਰਮਾਹਟ ਜਿਹੜੀ ਆ ਵਧੀ ਹੋਈ ਹੈ ਅਤੇ ਇਹ ਵਧੀ ਰਹਿਣੀ ਹੈ। ਟੈਂਪਰੇਚਰ ਦੀ ਆਪਾਂ ਗੱਲ ਕਰਦੇ ਹਾਂ ਤਾਂ ਚਾਲੀਆਂ ਤੋਂ ਪਾਰ ਟੈਂਪਰੇਚਰ ਅੱਜ ਵੀ ਦਰਜ ਹੋਏ ਨੇ ਬਹੁਤੇ ਖੇਤਰਾਂ ਦੇ ਵਿੱਚ ਪੰਜਾਬ ਦੇ ਔਰ ਹਰਿਆਣੇ ਦੇ। ਸੋ ਇਹ ਗਰਮਾਹਟ ਬਰਕਰਾਰ ਰਹਿਣੀ ਹੈ ਜੀ ਅਠਾਰਾਂ ਤਰੀਕ ਤੱਕ। ਉਸ ਤੋਂ ਬਾਅਦ ਥੋੜ੍ਹੀ ਰਾਹਤ ਮਿਲਣ ਦੀ ਉਮੀਦ ਹੈ, ਕਿਉਂਕਿ ਇੱਕ ਪੱਛਮੀ ਸਿਸਟਮ ਸਰਗਰਮ ਹੋਣ ਜਾ ਰਿਹਾ ਉੱਨੀ ਤਰੀਕ ਤੋਂ। ਉੱਨੀ, ਵੀਹ, ਇੱਕੀ, ਬਾਈ, ਤੇਈ ਇਹਨਾਂ ਦਿਨਾਂ ਦੇ ਵਿੱਚ ਹਲਕੇ ਲੈ ਕੇ ਦਰਮਿਆਨੇ ਛਰਾਟੇ, ਕਿਤੇ ਕਿਤੇ ਤੇਜ਼ ਮੀਂਹ ਅਤੇ ਕਿਤੇ ਕਿਤੇ ਹਨੇਰ ਝੱਖੜ ਚੱਲ ਸਕਦਾ। ਇਹ ਕਿਹੜੇ ਖੇਤਰਾਂ ਦੇ ਵਿੱਚ ਹੋਏਗਾ, ਇਹ ਡਿਪੈਂਡ ਕਰਦਾ ਮੌਸਮ 'ਤੇ, ਉਸ ਦਿਨ ਧੁੱਪ ਕਿੰਨੀ ਲੱਗਦੀ ਹੈ ਅਤੇ ਕਿਹੜੇ ਖੇਤਰ ਦੇ ਵਿੱਚ ਪੂਰਾ ਚੱਲਦਾ, ਕਿਹੜੇ ਖੇਤਰ ਦੇ ਵਿੱਚ ਪੱਛਮ ਦੀ ਹਵਾ ਚੱਲਦੀ ਹੈ। ਸੋ ਇਹ ਡਿਪੈਂਡ ਕਰਕੇ ਮੌਕੇ 'ਤੇ ਅਪਡੇਟ ਪਤਾ ਲੱਗੇ ਕਿਹੜੇ ਖੇਤਰ ਦੇ ਵਿੱਚ ਕਿੰਨੀ ਉਮੀਦ ਆ ਮੀਂਹ ਦੀ। ਇਸ ਤੋਂ ਬਾਅਦ ਜੀ ਜੇਕਰ ਆਪਾਂ ਅੱਗੇ ਚੱਲਦੇ ਹਾਂ, ਚੌਵੀ, ਪੱਚੀ, ਛੱਬੀ, ਸਤਾਈ ਇਹਨਾਂ ਦਿਨਾਂ ਦੇ ਵਿੱਚ ਠੀਕ ਠਾਕ ਮੌਸਮ ਰਹਿਣ ਦੇ ਆਸਾਰ ਨੇ। ਗਰਮ ਅਤੇ ਖੁਸ਼ਕ ਹਵਾਵਾਂ ਚੱਲ ਸਕਦੀਆਂ ਨੇ। ਹਾਲਾਂਕਿ ਚੌਵੀ, ਪੱਚੀ ਤਰੀਕ ਨੂੰ ਵੀ ਹਲਕੇ ਟੁੱਟਵੇਂ ਮੀਂਹ ਲੱਗਣ ਦੇ ਆਸਾਰ ਹੋਣਗੇ। ਉਸ ਤੋਂ ਬਾਅਦ ਮਈ ਦੇ ਅਖੀਰਲੇ ਦਿਨਾਂ ਦੇ ਵਿੱਚ ਜਾਂ ਜੂਨ ਦੇ ਪਹਿਲੇ ਚੜ੍ਹਦੇ ਦਿਨਾਂ ਦੇ ਵਿੱਚ ਇੱਕ ਹੋਰ ਪੱਛਮੀ ਸਿਸਟਮ ਦਸਤਕ ਦੇਵੇਗਾ, ਜਿਹਦੇ ਨਾਲ ਇੱਕ ਵਾਰ ਫਿਰ ਤੋਂ ਮੀਂਹ ਝੱਖੜ ਦੇ ਆਸਾਰ ਬਣਦੇ ਜਾਪ ਰਹੇ ਨੇ। ਸੋ ਇਹ ਜਿਹੜਾ ਪੱਛਮੀ ਸਿਸਟਮ ਉੱਨੀ ਵੀਹ ਨੂੰ ਆਉਣਾ ਜੀ, ਇਹਨੂੰ ਸਪੋਰਟ ਕਰ ਰਹੀਆਂ ਨੇ ਅਰਬ ਸਾਗਰ ਅਤੇ ਬੰਗਾਲ ਦੀ ਖਾੜੀ ਤੋਂ ਆਉਂਦੀਆਂ ਜਿਹੜੀਆਂ ਹਵਾਵਾਂ, ਇਹ ਸਿਸਟਮ ਨੂੰ ਸਪੋਰਟ ਕਰਨਗੀਆਂ, ਜਿਹਦੇ ਨਾਲ ਇਹ ਸਿਸਟਮ ਨੂੰ ਬਲ ਮਿਲਦਾ ਨਜ਼ਰ ਆ ਰਿਹਾ ਅਤੇ ਇਹ ਸਿਸਟਮ ਕਿਤੇ ਨਾ ਕਿਤੇ ਹਨੇਰ ਝੱਖੜ ਚਲਾਉਂਦਾ ਨਜ਼ਰ ਆ ਰਿਹਾ ਪੰਜਾਬ ਅਤੇ ਹਰਿਆਣਾ ਦੇ ਵਿੱਚ। ਸੋ ਇੱਕ ਨਜ਼ਰ ਆਪਾਂ ਸਿੱਧੀ ਅਪਡੇਟ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਚੰਡੀਗੜ੍ਹ ਨੇ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਜੀ ਕਿ ਆਉਂਦੇ ਜਿਹੜੇ ਅਠਤਾਲੀ ਘੰਟੇ ਨੇ, ਅੱਜ ਸੋਲਾਂ ਤਰੀਕ ਨੂੰ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅਲਰਟ ਜਾਰੀ ਕੀਤੇ ਗਏ ਸੀ। ਹਾਲੇ ਤੱਕ ਫਿਲਹਾਲ ਬੱਦਲ ਜਿਹੜਾ ਬਣਿਆ ਉਹ ਅੱਗੇ ਲੰਘ ਚੁੱਕਾ, ਪੰਜਾਬ ਦੇ ਲਗਭਗ ਬਹੁਤੇ ਭਾਗਾਂ ਤੋਂ ਅੱਗੇ ਕੂਚ ਕਰ ਚੁੱਕਿਆ, ਕਿਤੇ ਕਿਤੇ ਟੁੱਟਵੀਂ ਬੱਦਲਵਾਈ ਜਾਰੀ ਹੈ। ਜੇਕਰ ਹੁਣ ਅੱਗੇ ਦੋ ਤਿੰਨ ਘੰਟਿਆਂ ਦੇ ਵਿੱਚ ਬੱਦਲ ਬਣਦਾ ਅਤੇ ਉਹ ਅਪਡੇਟ ਤੁਹਾਨੂੰ ਦੇ ਦਿਆਂਗੇ। ਕੱਲ੍ਹ ਵੀ ਇਹੋ ਆਸਾਰ ਨੇ ਜੀ, ਕੱਲ੍ਹ ਵੀ ਦੁਪਹਿਰ ਤੱਕ ਗਰਮੀ ਪੂਰੇ ਵੱਟ ਕੱਢੇਗੀ। ਉਸ ਤੋਂ ਬਾਅਦ ਬੱਦਲ ਜੇਕਰ ਬਣ ਗਿਆ ਤਾਂ ਕੁਛ ਭਾਗਾਂ ਦੇ ਵਿੱਚ ਹਨੇਰ ਝੱਖੜ ਚੱਲਣ ਦੇ ਆਸਾਰ ਹੋਣਗੇ। ਉੱਨੀ, ਵੀਹ ਅਤੇ ਇੱਕੀ ਤਰੀਕ ਨੂੰ ਯੈਲੋ ਅਲਰਟ ਹੈ ਜਿਹੜੇ ਮੀਂਹ ਦੇ ਜਿਹੜੇ ਜਾਰੀ ਕਰ ਦਿੱਤੇ ਗਏ ਨੇ। ਗਰਜ ਲਿਸ਼ਕ ਦੇ ਨਾਲ ਮੀਂਹ, ਚਾਲੀ ਪੰਜਾਹ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ, ਕੁਛ ਖੇਤਰਾਂ ਦੇ ਵਿੱਚ ਹਨੇਰ ਝੱਖੜ ਚੱਲਣ ਦੇ ਆਸਾਰ ਹੋਣਗੇ। ਸੋ ਬਹੁਤ ਹੀ ਅਪਡੇਟ ਤੁਹਾਨੂੰ ਰੈਗੂਲਰ ਤੌਰ 'ਤੇ ਅਸੀਂ ਦਿੰਦੇ ਰਹਾਂਗੇ। ਧੰਨਵਾਦ ਜੀ, ਸ਼ੁਕਰੀਆ।